ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਰਾਤ ਦੇ ਵੱਜ ਗਏ ਨੇ ਸਾਢੇ ਸੱਤ ਤੇ ਆਪਾਂ ਇੱਧਰ ਬਣਾਉਣ ਲੱਗੇ ਆ ਔਲੇ ਦਾ ਅਚਾਰ। ਦੇਖੋ ਜੀ, ਆਪਾਂ ਨੇ ਨਾ ਡੇਢ ਕਿਲੋ ਔਲੇ ਲਿਆਨੇ ਆ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਔਲੇ ਦਾ ਅਚਾਰ ਖਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਵਾਲਾਂ ਵਾਸਤੇ ਨਾ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਨਾ ਆਪਣੇ ਵਾਲ ਝੜਦੇ ਆ ਨਾ, ਉਹਨਾਂ ਵਾਸਤੇ ਨਾ ਅਚਾਰ ਜ਼ਰੂਰ ਬਣਾ ਕੇ ਖਾਣਾ ਚਾਹੀਦਾ। ਤੁਸੀਂ ਵੀ ਕਹਿੰਦੇ ਹੋਣੇ ਆ ਵੀ ਰਾਤ ਦੇ ਸਾਢੇ ਸੱਤ ਵਜੇ ਇਹ ਅਚਾਰ ਬਣਾਉਣ ਲੱਗੇ ਨੇ। ਦੇਖੋ ਜੀ, ਦਿਨ ਦੇ ਵਿੱਚ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ ਤੇ ਸਾਡੀ ਰਿਸ਼ਤੇਦਾਰੀ ਵਿੱਚ ਹੈਗਾ ਵਿਆਹ ਤੇ ਆਪਾਂ ਚਲੇ ਗਏ ਤੇ ਮਾਂਜਾ ਲੈ ਕੇ ਤੇ ਆਪਣੀ ਨਾ ਉੱਥੀ ਦਿਹਾੜੀ ਲੱਗ ਗਈ ਆ। ਤੇ ਮੈਂ ਕਿਹਾ ਜੇ ਰਾਤ ਲੰਘ ਗਈ ਨਾ, ਫਿਰ ਇਹਨਾਂ ਨੇ ਖਰਾਬ ਹੋ ਜਾਣਾ ਹੈ। ਚਲੋ ਜੀ, ਇਹਦਾ ਕੰਮ ਨਿਬੇੜਨਾ ਵੀ ਜ਼ਰੂਰੀ ਹੈ। ਤੇ ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਪਾਣੀ ਰੱਖ ਲਿਆ ਏ ਤੇ ਪਾਣੀ ਹੋ ਗਿਆ ਆਪਣਾ ਗਰਮ ਤੇ ਆਪਾਂ ਇਹਨੂੰ ਔਲਿਆਂ ਨੂੰ ਉਬਾਲਾਂਗੇ। ਦੇਖੋ ਜੀ, ਜੇ ਇਸ ਤਰੀਕੇ ਨਾਲ ਔਲਿਆਂ ਦਾ ਅਚਾਰ ਬਣਾ ਕੇ ਖਾਵੇ ਨਾ ਤੇ ਬਿਲਕੁਲ ਵੀ ਉੱਲੀ ਨਹੀਂ ਲੱਗਦੀ ਹੈਗੀ। ਲੰਬੇ ਸਮੇਂ ਤੱਕ ਨਾ ਆਪਣਾ ਅਚਾਰ ਉਸ ਤਰ੍ਹਾਂ ਦਾ ਹੀ ਪਿਆ ਰਹਿੰਦਾ ਹੈ। ਤੁਸੀਂ ਕੀ ਕਰਨਾ ਨਾ, ਇਹਨੂੰ ਪਾਣੀ ਦੇ ਵਿੱਚ ਨਾ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਉਬਾਲ ਕੇ ਨਾ ਇਹਦੇ ਵਿੱਚ ਇੱਕ ਚਮਚਾ ਪਾ ਦੇਣਾ ਹੈ ਨੂਣ ਦਾ। ਇਹਨੂੰ ਨਾ ਉਦੋਂ ਤੱਕ ਉਬਾਲਣਾ ਜਿੰਨਾ ਚਿਰ ਤੱਕ ਨਾ ਇਹਦੇ ਵਿੱਚੋਂ ਨਾ ਫਾੜੀਆਂ ਨਾ ਫਟ ਜਾਣ। ਜਦੋਂ ਫਾੜੀਆਂ ਫਟਣ ਲੱਗ ਗਈਆਂ ਨਾ, ਫਿਰ ਆਪਾਂ ਨੇ ਇਹਨੂੰ ਨਾ ਕੜਾਹੀ ਦੇ ਵਿੱਚੋਂ ਕੱਢ ਲੈਣਾ ਹੈ। ਤੇ ਹੁਣ ਇਹਨੂੰ ਨਾ ਦਸ ਪੰਦਰਾਂ ਮਿੰਟ ਲੱਗਣਗੇ, ਫਿਰ ਬਾਅਦ ਵਿੱਚ ਤੇ ਅਗਲਾ ਪ੍ਰੋਸੈਸ ਆਪਾਂ ਦੱਸਾਂਗੇ ਵੀ ਤੁਸੀਂ ਨਾ ਅੱਗੇ ਕੀ ਕਰਨਾ, ਤੜਕਾ ਲਾ ਕੇ ਬਣਾਉਣੇ ਆ ਜਾਂ ਕਿਸ ਤਰ੍ਹਾਂ ਬਣਾਉਣੇ ਆ। ਚਲੋ ਜੀ, ਇਹਨੂੰ ਹਲੇ ਟਾਈਮ ਲੱਗਣਾ ਹੈ। ਤੇ ਹੁਣ ਹੋ ਗਏ ਪੌਣੇ ਅੱਠ ਤੇ ਮੈਂ ਹੁਣ ਰੋਟੀ ਖਾ ਲਵਾਂ। ਮੈਂ ਸਵੇਰ ਦੀ ਗਈ ਹੋਈ ਆ, ਘੁੰਮ ਘੁੰਮ ਕੇ ਤਾਂ ਨਾ ਅੱਜ ਥੱਕ ਗਏ ਆ। ਉਹਦੇ ਕਰਕੇ ਨਾ ਫਿਰ ਮੈਨੂੰ ਨਾ ਰਾਤ ਨੂੰ ਅਚਾਰ ਦਾ ਕੰਮ ਕਰਨਾ ਪੈਣਾ ਇਹਦਾ। ਜੇ ਦੇਖੋ ਜੀ, ਜੇ ਕੱਲ੍ਹ ਦੀ ਦਿਹਾੜੀ ਲੰਘ ਗਈ ਨਾ, ਫਿਰ ਖਰਾਬ ਹੋਣਾ ਸ਼ੁਰੂ ਹੋ ਜਾਂਦੇ ਆ, ਫਿਰ ਨਾ ਉਹ ਜਿਹਾ ਅਚਾਰ ਬਣਨਾ। ਚਲੋ ਜੀ, ਹੁਣ ਆਪਾਂ ਮਿਲਦੇ ਆ ਥੋੜ੍ਹੀ ਦੇਰ ਤੱਕ। ਟੁੱਟਣ ਲੱਗ ਗਏ ਨੇ, ਬਸ ਇੱਕ ਦੋ ਨਾ ਵਿੱਚ ਇਸ ਤਰ੍ਹਾਂ ਕੈੜੇ ਜਿਹੇ ਆ, ਮਾੜਾ ਜਿਹਾ ਸੇਕ ਹੋਰ ਲੱਗ ਲਵੇ ਤੇ ਆਪਾਂ ਨੇ ਰੋਟੀ ਪਾਣੀ ਦਾ ਕੰਮ ਨਿਬੇੜ ਦਿੱਤਾ। ਬਰਤਨ ਵਗੈਰਾ ਸਾਰੇ ਮਾਂਜ ਕੇ ਨਾ ਇੱਧਰ ਦੁੱਧ ਨੂੰ ਜਾਗ ਲਾ ਕੇ ਰੱਖ ਦਿੱਤਾ। ਮੈਂ ਕਿਹਾ ਪਹਿਲਾਂ ਰਸੋਈ ਸਾਫ਼ ਕਰ ਦੇਵਾਂ। ਦੇਖੋ ਜੀ, ਜੇ ਬੰਦਾ ਕਿਤੇ ਚਲੇ ਜਾਂਦਾ ਨਾ, ਮੱਲੋ ਮੱਲੀ ਨਾ ਥਕੇਵਾਂ ਜਿਹਾ ਹੋ ਜਾਂਦਾ ਹੈ। ਪਹਿਲਾਂ ਤਾਂ ਇੰਨਾ ਦਿਲ ਕਰੇ ਵੀ ਇਸ ਤਰ੍ਹਾਂ ਹੀ ਰਸੋਈ ਛੱਡ ਦੇਵਾਂ, ਮੈਂ ਕਿਹਾ ਵੀ ਨਹੀਂ ਵਧੀਆ ਲੱਗਣੀ ਹੈਗੀ। ਮੈਂ ਕਿਹਾ ਚੱਲ ਫਿਰ ਫਿਰ ਆਪਣਾ ਮਨ ਬਣਾ ਲਿਆ ਵੀ ਹੁਣ ਇਹਨੂੰ ਸਾਫ਼ ਕਰੇ ਦੇਵਾਂ। ਸਾਫ਼ ਕਰਕੇ ਨਾ ਔਲੇ ਉਬਾਲ ਕੇ ਪਾਣੀ ਕੱਢ ਕੇ ਰੱਖ ਦੇਣੇ ਆ ਤੇ ਤੜਕਾ ਹੁਣ ਮੈਂ ਨਾ ਸਵੇਰ ਵੇਲੇ ਹੀ ਲਾਉਂਗੀ ਇਹਨੂੰ। ਤੇ ਦੇਖੋ ਹੁਣ ਆਪਣੇ ਔਲੇ ਨਾ ਬਹੁਤ ਸੋਹਣੇ ਨਾ ਇਸ ਤਰ੍ਹਾਂ ਦੇਖੋ ਟੁੱਟਣ ਲੱਗ ਗਏ ਨੇ। ਦੇਖੋ ਐਨ ਪੂਰੇ ਨਰਮ ਵੀ ਹੋ ਗਏ ਨੇ। ਹੁਣ ਆਪਾਂ ਇਹਨੂੰ ਨਾ ਪਾਣੀ ਦੇ ਵਿੱਚੋਂ ਕੱਢ ਲੈਂਦੇ ਆ। ਇੱਧਰ ਰੱਖੀ ਹੋਈ ਆਪਾਂ ਨੇ ਛਾਲਣੀ।
ਦੇਖੋ, ਆਪਣੇ ਔਲੇ ਨਾ ਪੂਰੇ ਚੰਗੀ ਤਰ੍ਹਾਂ ਇਹਨੂੰ ਤਿਆਰ ਹੋ ਗਏ ਨੇ। ਤੇ ਹੁਣ ਆਪਾਂ ਨੇ ਕੀ ਕਰਨਾ ਨਾ, ਇਹਨੂੰ ਉੱਪਰ ਤੇ ਨਾ ਚੰਗੀ ਤਰ੍ਹਾਂ ਢੱਕ ਦੇਣਾ, ਜਿੰਨਾ ਪਾਣੀ ਹੋਊਗਾ ਨਾ ਸਾਰਾ ਨਿਕਲ ਜੂਗਾ। ਤੇ ਮਾਰਨਿੰਗ ਵੇਲੇ ਨਾ ਫਿਰ ਆਪਾਂ ਅਚਾਰ ਬਣਾਵਾਂਗੇ। ਤੇ ਦੂਜਾ ਦਿਨ ਸ਼ੁਰੂ ਹੋ ਗਿਆ ਏ। ਤੇ ਰਾਤ ਆਪਾਂ ਨੇ ਨਾ ਔਲੇ ਉਬਾਲ ਕੇ ਰੱਖ ਦਿੱਤੇ ਤੇ ਤੇ ਰਾਤੇ ਰਾਤ ਨੇ ਇਹਨਾਂ ਦਾ ਪਾਣੀ ਨਾ ਚੰਗੀ ਤਰ੍ਹਾਂ ਨੁੱਚੜ ਗਿਆ ਤਾਂ। ਦੇਖੋ ਜੀ, ਫੇਰ ਆਪਾਂ ਨੇ ਇੱਕ ਘੰਟੇ ਦੀ ਇਹਨੂੰ ਲਵਾਈ ਹੈ ਧੁੱਪਾਂ। ਜੇ ਇਹਦੇ ਵਿੱਚ ਪਾਣੀ ਐਡ ਹੋ ਜਾਂਦਾ ਨਾ, ਫੇਰ ਨਾ ਉੱਲੀ ਲੱਗ ਜਾਂਦੀ ਹੈ ਤੇ ਆਪਣਾ ਅਚਾਰ ਨਾ ਫਿਰ ਛੇਤੀ ਖਰਾਬ ਹੋ ਜਾਂਦਾ, ਫੇਰ ਲੰਬੇ ਸਮੇਂ ਤੱਕ ਨਹੀਂ ਚੱਲਦਾ ਹੈਗਾ। ਦੇਖੋ ਜੀ, ਹੁਣ ਇਹ ਵਿੱਚੋਂ ਐ ਚੰਗੀ ਤਰ੍ਹਾਂ ਕਰਨਾ ਹੈ। ਇਹਦੇ ਵਿੱਚੋਂ ਤਾਂ ਨਾ ਇਸ ਤਰ੍ਹਾਂ ਨਾ ਜਿਹੜੀ ਇਹ ਗੁਠਲੀ ਹੁੰਦੀ ਹੈ ਨਾ, ਇਹ ਆਪਾਂ ਨੇ ਕੱਢ ਦੇਣੀ ਆ। ਦੇਖੋ ਜੀ, ਇਹਦੀ ਨਾ ਇਸ ਤਰ੍ਹਾਂ ਨਾ ਫਾੜੀਆਂ ਦੇਖੋ ਐ ਚੰਗੀ ਤਰ੍ਹਾਂ ਟੁੱਟਣ ਲੱਗ ਗਈਆਂ ਨੇ। ਹੁਣ ਆਪਾਂ ਨੇ ਨਾ ਸਾਰਿਆਂ ਦੇ ਵਿੱਚੋਂ ਨਾ ਇਸ ਤਰ੍ਹਾਂ ਆਹ ਗਿਟਕਾਂ ਜਿਹੀਆਂ ਕੱਢ ਦੇਣੀਆਂ ਏ। ਇਹਨੂੰ ਤੁਸੀਂ ਨਾ ਸਾਬਤੇ ਵੀ ਅਚਾਰ ਬਣਾ ਸਕਦੇ ਆ। ਤੇ ਸਾਡੀ ਫੈਮਿਲੀ ਨਾ ਇਸ ਤਰ੍ਹਾਂ ਦਾ ਅਚਾਰ ਪਸੰਦ ਨਹੀਂ ਕਰਦੀ ਹੈਗੀ। ਜਦੋਂ ਵੀ ਮੈਂ ਘਰ ਦੇ ਵਿੱਚ ਅਚਾਰ ਬਣਾਉਣੀ ਆ ਨਾ, ਤੇ ਮੈਂ ਨਾ ਇਹਦੀਆਂ ਗਿਟਕਾਂ ਕੱਢ ਦਿੰਨੀ ਆ। ਦੇਖੋ ਜੀ, ਜੇ ਆਪਾਂ ਨਾ ਸਾਬਤੇ ਔਲੇ ਦਾ ਅਚਾਰ ਬਣਾਉਨੇ ਆ ਨਾ, ਇਹਦੇ ਉੱਪਰ ਇਹ ਲੂਣ ਮਿਰਚ ਲੱਗਿਆ ਰਹਿ ਜਾਂਦਾ ਹੈ ਤੇ ਇਹਦੇ ਵਿੱਚ ਤਾਂ ਫਿਰ ਬਿਲਕੁਲ ਲੂਣ ਮਿਰਚ ਐਡ ਨਹੀਂ ਹੁੰਦਾ ਹੈਗਾ। ਜੇ ਆਪਾਂ ਨੂੰ ਇਸ ਤਰ੍ਹਾਂ ਨਾ ਫਾੜੀਆਂ ਬਣਾਉਂਗੇ ਨਾ ਇਸ ਤਰ੍ਹਾਂ, ਤੇ ਇਹਦੇ ਵਿੱਚ ਲੂਣ ਮਿਰਚ ਜਿਹੜਾ ਵੀ ਆਪਾਂ ਮਸਾਲਾ ਲਾਉਣਾ ਨਾ, ਫੇਰ ਵਿੱਚ ਰਚ ਜਾਂਦਾ ਹੈ ਤੇ ਅਚਾਰ ਆਪਣਾ ਬਹੁਤ ਜ਼ਿਆਦਾ ਟੇਸਟੀ ਬਣਦਾ। ਦੇਖੋ ਜੀ, ਇੱਕ ਬਹੁਤ ਜ਼ਿਆਦਾ ਨਾ ਫਿਰ ਔਖਾ ਕੰਮ ਹੋ ਜਾਂਦਾ ਜਦੋਂ ਆਪਾਂ ਇਹ ਆਂਵਲੇ ਦਾ ਅਚਾਰ ਖਾਂਦੇ ਆ ਨਾ, ਫਿਰ ਆਪਾਂ ਨੂੰ ਖਾਂਦੇ ਖਾਂਦੇ ਨੂੰ ਆਹ ਫਿਰ ਗਿਟਕ ਕੱਢਣੀ ਪੈਂਦੀ ਆ। ਇਹਦੇ ਨਾਲੋਂ ਨਾ ਆਪਾਂ ਨੂੰ ਨਾ ਪਹਿਲਾਂ ਹੀ ਨਾ ਸਾਫ਼ ਸੁਥਰਾ ਅਚਾਰ ਪਾਉਣਾ ਚਾਹੀਦਾ। ਚਲੋ ਜੀ, ਆਪਾਂ ਨਾ ਇਹਦੀਆਂ ਸਾਰੀਆਂ ਗਿਟਕਾਂ ਬਾਹਰ ਕੱਢ ਲੈਂਦੇ ਆ। ਦੇਖੋ, ਆਪਣੇ ਔਲੇ ਨਾ ਬਹੁਤ ਵਧੀਆ ਹੋ ਗਏ ਨੇ, ਨਾ ਬਹੁਤੇ ਕੈੜੇ ਹੀ ਆ, ਨਾ ਬਹੁਤੇ ਲਿਬ ਲਿਬੇ ਜਿਹੇ ਕਰਦੇ ਆ। ਇਹਦਾ ਨਾ ਅਚਾਰ ਨਾ ਖੜਮਾ ਖੜਮਾ ਜਿਹਾ ਹੋਊਗਾ। ਚਲੋ ਜੀ, ਪਹਿਲਾਂ ਆਪਾਂ ਨੇ ਇਹਦੀ ਸਾਰੀਆਂ ਨਾ ਗਿਟਕਾਂ ਕੱਢ ਲਈਏ। ਚਲੋ ਜੀ, ਆਪਾਂ ਨੇ ਨਾ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਤੇ ਆਪਾਂ ਨੇ ਨਾ ਦੇਖੋ ਇਸ ਤਰ੍ਹਾਂ ਨਾ ਬਹੁਤੀਆਂ ਛੋਟੀਆਂ ਫਾੜੀਆਂ ਵੀ ਨਹੀਂ ਕਰੀਆਂ ਹੈਗੀਆਂ, ਇਹਨਾਂ ਦੇ ਤਿੰਨ ਤਿੰਨ ਪੀਸ ਕਰ ਲਏ ਨੇ। ਦੇਖੋ, ਇਹਨਾਂ ਦੇ ਵਿੱਚੋਂ ਕਿੰਨੇ ਜ਼ਿਆਦਾ ਬੀਜ ਨਿਕਲੇ ਆ ਤੇ ਆਪਣੇ ਨਾ ਅਚਾਰ ਸਾਫ ਸੁਥਰਾ ਜਿਹਾ ਹੋ ਗਿਆ। ਚਲੋ ਜੀ, ਆਪਾਂ ਤੁਹਾਨੂੰ ਇੱਧਰ ਦੱਸਦੇ ਆ ਆਪਾਂ ਨੇ ਅਚਾਰ ਦੇ ਵਿੱਚ ਕਿਹੜਾ ਕਿਹੜਾ ਸਮਾਨ ਪਾਉਣਾ ਹੈ। ਆਪਾਂ ਦੱਸਦੇ ਆ ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿੱਤਾ ਹੈ। ਇਹ ਲੈ ਲਈਆਂ ਨੇ ਆਪਾਂ ਨੇ ਪੰਜ ਮਿਰਚਾਂ ਲੈ ਲਈਆਂ ਨੇ। ਇਹ ਹੈਗਾ ਸਾਬਤਾ ਧਨੀਆ, ਜੀਰਾ ਲੱਤਾ ਹੈ, ਮੇਥੇ ਆ, ਮੇਥੀ ਹੈ, ਸੌਂਫ ਹੈ। ਜੇ ਸਾਰੀਆਂ ਚੀਜ਼ਾਂ ਪਾ ਕੇ ਨਾ ਅਚਾਰ ਨੂੰ ਤੜਕਾ ਲਾਵੇ ਨਾ ਤੇ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਇੱਧਰ ਆਪਾਂ ਨੇ ਲਸਣ ਤੇ ਅਦਰਕ ਲੱਤਾ, ਇਹਦਾ ਲਾਵਾਂਗੇ ਆਪਾਂ ਤੜਕਾ। ਚਲੋ ਜੀ, ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਨਾ ਥੋੜਾ ਜਿਹਾ ਨਾ ਗਰਮ ਕਰ ਲੈਂਦੇ ਆ। ਆਜੋ ਕੈਮਰਾਮੈਨ। ਚਲੋ ਜੀ, ਆਪਾਂ ਨਾ ਸਾਰੇ ਸੁੱਕੇ ਮਸਾਲਿਆਂ ਨੂੰ ਨਾ ਕੜਾਹੀ ਦੇ ਵਿੱਚ ਪਾ ਲੈਂਦੇ ਆ। ਇਹਨੂੰ ਥੋੜਾ ਜਿਹਾ ਆਪਾਂ ਲਵਾ ਲੈਂਦੇ ਆ ਸੇਕ, ਫਿਰ ਇਹਨੂੰ ਮਿਕਸੀ ਦੇ ਵਿੱਚ ਨਾ ਆਪਾਂ ਪੀਸ ਲੈਂਦੇ ਆ। ਚਲੋ ਜੀ, ਇਹ ਜਿਹੜੇ ਸਾਰੇ ਮਸਾਲੇ ਆ ਨਾ ਐ ਚੰਗੀ ਤਰ੍ਹਾਂ ਗਰਮ ਹੋ ਗਏ ਨੇ ਤੇ ਹੁਣ ਆਪਾਂ ਗੈਸ ਕਰ ਦਈਏ ਬੰਦ।
ਇੱਕ ਨਾ ਗਰਮ ਗਰਮ ਨਾ ਵਧੀਆ ਪੀਸ ਹੋ ਜਾਂਦੇ ਆ। ਜੇ ਤੁਸੀਂ ਕੁੰਡੀ ਸੋਟੇ ਨਾਲ ਕੁੱਟਣਾ ਚਾਹੁੰਦੇ ਆ, ਵੀ ਥੋੜਾ ਜਿਹਾ ਦੈੜਾ ਕਰਨਾ ਹੈ, ਤਾਂ ਤੁਸੀਂ ਕੁੰਡੀ ਸੋਟੇ ਨਾਲ ਵੀ ਕਰ ਸਕਦੇ ਆ। ਆਪਾਂ ਨੇ ਕੜਾਹੀ 'ਚ ਪਾ ਲਿਆ ਸਰੋਂ ਦਾ ਤੇਲ। ਇੰਨੇ ਆਪਣਾ ਸਰੋਂ ਦਾ ਤੇਲ ਗਰਮ ਹੁੰਦਾ ਹੈ। ਇੱਧਰ ਆਪਾਂ ਨੇ ਪਾਊਡਰ ਬਣਾਇਆ ਥਾ ਨਾ, ਇਹਨੂੰ ਆਪਾਂ ਥਾਲ 'ਚ ਕੱਢ ਲੈਂਦੇ ਆ। ਜਿਹੜਾ ਅਦਰਕ ਤੇ ਲਸਣ, ਇਹਦਾ ਆਪਾਂ ਨਾ ਹੁਣ ਪੇਸਟ ਬਣਾ ਲੈਂਦੇ ਆ। ਬਣਾ ਦੇ ਤਾਂ ਪੇਸਟ। ਹੋ ਗਿਆ ਤੇਲ ਗਰਮ ਤੇ ਇੱਕ ਚਮਚਾ ਪਾ ਦੇਣਾ ਆਪਾਂ ਨੇ ਵਿੱਚ ਜੀਰੇ ਦਾ। ਇਹਨੂੰ ਆਪਾਂ ਨੇ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਲਈ ਜਦੋਂ ਆਪਾਂ ਨਾ ਲਸਣ ਤੇ ਨਾ ਅਦਰਕ ਦਾ ਇਸ ਤਰ੍ਹਾਂ ਪੇਸਟ ਬਣਾ ਕੇ ਤੜਕਾ ਲਾਉਂਦੇ ਆ ਨਾ, ਇਹ ਔਲੇ ਦੇ ਅਚਾਰ ਦਾ ਨਾ ਸਵਾਦ ਦੁੱਗਣਾ ਵੱਧ ਜਾਂਦਾ। ਚਲੋ ਜੀ, ਇਸ ਤਰ੍ਹਾਂ ਆਪਾਂ ਨੇ ਨਾ ਲਸਣ ਤੇ ਅਦਰਕ ਦਾ ਨਾ ਇਸ ਤਰ੍ਹਾਂ ਆਪਾਂ ਦੈੜਾ ਜਿਹਾ ਕਰ ਲਿਆ, ਪੇਸਟ ਨਹੀਂ ਬਹੁਤਾ ਬਣਾਇਆ ਹੈਗਾ। ਇਹ ਜਿੰਨਾ ਖੜਮਾ ਖੜਮਾ ਹੋਵੇ ਨਾ, ਉਨਾ ਜ਼ਿਆਦਾ ਵਧੀਆ ਲੱਗਦਾ ਅਚਾਰ ਦੇ ਵਿੱਚ। ਦੇਖੋ, ਆਪਾਂ ਨੇ ਨਾ ਇਸ ਤਰ੍ਹਾਂ ਨਾ ਵਿੱਚ ਮੋਟੇ-ਮੋਟੇ ਪੀਸ ਜੇ ਵੀ ਰੱਖੇ ਆ। ਤੇ ਹੁਣ ਇਹਦਾ ਕਲਰ ਨਾ ਚੇਂਜ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਨਾ ਆਹ ਔਲੇ ਪਾ ਦਿੰਨੇ ਆ। ਵਿੱਚ ਪਾਈਆਂ ਆਪਾਂ ਨੇ ਚਾਰ ਪੰਜ ਕੁ ਮਿਰਚਾਂ ਤੇ ਹੁਣ ਇਹਨੂੰ ਨਾ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਿਹੜੇ ਆਪਾਂ ਨੇ ਇੱਧਰ ਨਾ ਮਸਾਲੇ ਪੀਸ ਕੇ ਰੱਖੇ ਹੋਏ ਤੇ ਇਹਨੂੰ ਵੀ ਆਪਾਂ ਨੇ ਵਿੱਚੇ ਪਾ ਦੇਣਾ। ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਨੂੰ ਬਿਲਕੁਲ ਨਾ ਅਚਾਰ ਨੂੰ ਹੇਠਾਂ ਨਹੀਂ ਲੱਗਣ ਦੇਣਾ ਹੈਗਾ।
ਇਹਨੂੰ ਨਾ ਤੁਸੀਂ ਬਿਲਕੁਲ ਵੀ ਹੇਠਾਂ ਨਹੀਂ ਲੱਗਣ ਦੇਣਾ ਹੈਗਾ। ਤੇ ਇਸ ਤਰ੍ਹਾਂ ਨਾ ਪੋਲੇ ਪੋਲੇ ਹੱਥਾਂ ਦੇ ਨਾਲ ਨਾ ਇਹਨੂੰ ਐ ਚੰਗੀ ਤਰ੍ਹਾਂ ਹਿਲਾਈ ਜਾਣਾ। ਦੇਖੋ ਜੀ, ਔਲੇ ਦਾ ਅਚਾਰ ਨਾ ਪਾਉਣਾ ਕੋਈ ਔਖਾ ਨਹੀਂ ਹੈਗਾ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਇਹ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਤੁਸੀਂ ਨਾ ਸਟੀਮ ਦੇ ਨਾਲ ਵੀ ਇਹਨੂੰ ਨਾ ਚੰਗੀ ਤਰ੍ਹਾਂ ਨਾ ਪਕਾ ਸਕਦੇ ਆ, ਜੇ ਤੁਸੀਂ ਪਾਣੀ ਦੇ ਵਿੱਚ ਉਬਾਲਣੇ ਆ ਤਾਂ ਉਹ ਵੀ ਇਸ ਤਰੀਕੇ ਨਾਲ ਹੀ ਬਣ ਜਾਂਦਾ ਹੈ। ਦੇਖੋ ਜੀ, ਔਲੇ ਦਾ ਅਚਾਰ ਤਾਂ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਜੇ ਇਸ ਤਰ੍ਹਾਂ ਤੜਕੇ ਲਾ ਕੇ ਖਾਵੇ ਨਾ। ਇੱਕ ਅਚਾਰ ਉਹ ਸਿਰਕੇ ਦੇ ਵਿੱਚ ਵੀ ਪਾਉਂਦੇ ਆ, ਉਹ ਵੀ ਬਹੁਤ ਜ਼ਿਆਦਾ ਵਧੀਆ। ਉਹਨੂੰ ਪਰ ਟਾਈਮ ਬਹੁਤ ਲੱਗ ਜਾਂਦਾ, ਉਹਨੂੰ ਚਾਰ ਪੰਜ ਮਹੀਨੇ ਲੱਗ ਜਾਂਦੇ ਆ ਤਾਂ ਕਿਤੇ ਜਾ ਕੇ ਬਣਦਾ ਉਹ। ਇਹ ਥੋੜ੍ਹਾ ਜਿਹਾ ਕੈੜਾ ਹੁੰਦਾ ਨਾ, ਜਿਵੇਂ ਆਪਾਂ ਇਸ ਤਰ੍ਹਾਂ ਤੜਕਾ ਲਾ ਕੇ ਬਣਾਉਂਦੇ ਆ, ਇਹ ਤਾਂ ਚਾਹੇ ਤੁਸੀਂ ਜਦੇ ਜਦੇ ਖਾ ਲਓ ਰੋਟੀ ਦੇ ਨਾਲ, ਸ਼ਾਮ ਨੂੰ ਖਾ ਲਓ। ਚਲੋ ਜੀ, ਹੁਣ ਆਪਣੇ ਔਲੇ ਨਾ ਚੰਗੀ ਤਰ੍ਹਾਂ ਬਣ ਕੇ ਹੋ ਗਏ ਨੇ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸੁੱਕੇ ਮਸਾਲੇ। ਤੇ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਉਂਗੇ ਨਮਕ, ਕਲਰ ਵਾਸਤੇ ਪਾਤੀ ਹਲਦੀ, ਇੱਕ ਚਮਚ ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ, ਪੀਸੀ ਹੋਈ ਲਾਲ ਮਿਰਚ ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ। ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ ਤਾਂ ਕਿ ਨਾ ਸਾਰੇ ਔਲਿਆਂ ਨੂੰ ਨਾ ਐ ਚੰਗੀ ਤਰ੍ਹਾਂ ਨਾ ਇਹਦੇ ਵਿੱਚ ਮਸਾਲਾ ਰਚ ਜਵੇ। ਦੇਖੋ ਜੀ, ਅਸੀਂ ਪਿਛਲੀਆਂ ਸਰਦੀਆਂ ਸ਼ੁਰੂ ਹੁੰਦੇ ਹੀ ਨਾ ਇਹਦੀ ਆਂਵਲੇ ਦੀ ਨਾ ਚਟਣੀ ਬਣਾ ਕੇ ਖਾਧੀ ਤੀ ਤੇ ਬਹੁਤ ਜ਼ਿਆਦਾ ਵਧੀਆ ਲੱਗੀ ਹੈ। ਅਸੀਂ ਬਣਾਈ ਪਰ ਥੋੜ੍ਹੀ ਉਹ ਇੱਕ ਹਫ਼ਤਾ ਹੀ ਚੱਲੀ ਆ। ਦੇਖੋ ਜੀ, ਆਪਣਾ ਨਾ ਆਂਵਲੇ ਦਾ ਅਚਾਰ ਨਾ, ਔਲਿਆਂ ਦਾ ਅਚਾਰ ਵੀ ਕਹਿ ਦਿੰਦੇ ਇਹਨੂੰ, ਆਂਵਲੇ ਦਾ ਅਚਾਰ ਵੀ ਕਹਿ ਦਿੰਦੇ ਆ। ਦੇਖੋ ਕਿੰਨਾ ਵਧੀਆ ਨਾ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਨੇ ਇਹਦੇ ਵਿੱਚ ਨਾ ਘੱਟ ਤੋਂ ਘੱਟ ਸਰ੍ਹੋਂ ਦਾ ਤੇਲ ਪਾਇਆ ਏ। ਦੇਖੋ ਜੀ, ਜ਼ਿਆਦਾ ਤੇਲ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਹਦੇ ਵਿੱਚ ਨੂਣ, ਮਿਰਚ, ਮਸਾਲੇ ਨਾ ਇਹ ਚੀਜ਼ਾਂ ਵੱਧ ਹੋਣ ਨਾ ਤੇ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਦੇਖੋ ਹੁਣ ਇਹਦੀ ਜਿਹੜੀ ਕੱਲੀ ਕੱਲੀ ਫਾੜੀ ਹੈ ਨਾ, ਉਹਦੇ ਵਿੱਚ ਨਾ ਸਾਰੇ 'ਚ ਨਾ ਇਸ ਤਰ੍ਹਾਂ ਦਾ ਮਸਾਲਾ ਮਿਕਸ ਹੋ ਗਿਆ ਏ। ਜਿਹੜੇ ਹੁਣ ਆਪਾਂ ਸਾਬਤੇ ਹੀ ਇਸ ਤਰ੍ਹਾਂ ਤੜਕਾ ਲਾ ਕੇ ਔਲੇ ਸਿੱਟ ਦਿੰਦੇ ਨਾ, ਉਹ ਉੱਪਰ ਉੱਪਰ ਮਸਾਲਾ ਲੱਗ ਜਾਂਦਾ, ਉਹ ਵਿੱਚੋਂ ਨਾ ਇਸ ਤਰ੍ਹਾਂ ਹੀ ਫਿੱਕੇ ਫਿੱਕੇ ਜਿਹੇ ਰਹਿ ਜਾਂਦੇ ਆ ਤੇ ਉਹ ਖਾਣ ਦੇ ਵਿੱਚ ਤਾਂ ਬਿਲਕੁਲ ਵੀ ਨਾ ਵਧੀਆ ਨਹੀਂ ਲੱਗਦੇ ਹੈਗੇ। ਬਸ ਇਹਨੂੰ ਇੱਕ ਦੋ ਮਿੰਟ ਦਾ ਨਾ ਆਪਾਂ ਨੇ ਹੋਰ ਸੇਕ ਲਵਾ ਲੈਣਾ। ਹਲੇ ਆਪਣੀਆਂ ਜਿਹੜੀਆਂ ਹਰੀਆਂ ਮਿਰਚਾਂ ਨਾ ਉਹ ਥੋੜ੍ਹੀਆਂ ਕੈੜੀਆਂ ਨੇ, ਮੈਂ ਕਿਹਾ ਥੋੜ੍ਹੀਆਂ ਹੋਰ ਨਰਮ ਹੋ ਜਾਣ। ਇਹ ਔਲੇ ਦਾ ਆਪਾਂ ਨੇ ਉਬਾਲ ਕੇ ਤੜਕਾ ਲਾਇਆ ਨਾ, ਇਹ ਤਾਂ ਬਣੇ ਹੋਏ ਨੇ।
ਦੇਖੋ ਜੀ, ਐਨ ਨਾ ਬਹੁਤੇ ਕੈੜੇ ਨਹੀਂ ਹੈਗੇ। ਦੇਖੋ, ਮਾੜਾ ਜਿਹਾ ਲਾਏ ਤੇ ਨਾ ਇਸ ਤਰ੍ਹਾਂ ਫੁੱਟਦੇ ਆ ਆਪਣੇ ਔਲੇ। ਚਾਹੇ ਜਿਵੇਂ ਮਰਜ਼ੀ ਨਾ, ਜਿਵੇਂ ਸਾਡੇ ਮੰਮੀ ਜੀ, ਉਹਨਾਂ ਦੇ ਦੰਦ ਨਹੀਂ ਨਾ ਹੈਗੇ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਨਾ ਇਹ ਔਲੇ ਦਾ ਅਚਾਰ ਖਾ ਸਕਦੇ ਆ। ਦੇਖੋ ਜੀ, ਵਾਲਾਂ ਵਾਸਤੇ ਤਾਂ ਬਹੁਤ ਵਧੀਆ ਇਹ। ਜਿਵੇਂ ਕਿਸੇ ਦੇ ਵਾਲ ਝੜਦੇ ਆ ਨਾ, ਉਹਦੇ ਵਾਸਤੇ ਤਾਂ ਉਹਨਾਂ ਨੂੰ ਜ਼ਰੂਰ ਔਲੇ ਦਾ ਮੁਰੱਬਾ ਹੋਇਆ, ਔਲੇ ਦਾ ਅਚਾਰ ਹੋਇਆ, ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚੋਂ ਪਤਾ ਲੱਗਦਾ ਏ। ਇਹ ਦੇਖੋ ਜੀ, ਇਹ ਕਹਾਵਤ ਬਹੁਤ ਵਧੀਆ ਏ। ਇਹ ਆਪਾਂ ਨੂੰ ਨਾ ਬਜ਼ੁਰਗਾਂ ਦੀ ਨਾ ਗੱਲ ਮੰਨਣੀ ਚਾਹੀਦੀ ਆ। ਅਸੀਂ ਤਾਂ ਨਾ ਸਰਦੀ ਸ਼ੁਰੂ ਹੁੰਦੇ ਸਾਰ ਚਾਹੇ ਇੱਕ ਵਾਰ ਚਾਹੇ ਦੋ ਵਾਰ ਔਲੇ ਦਾ ਅਚਾਰ ਜ਼ਰੂਰ ਬਣਾ ਕੇ ਖਾਂਦੇ ਆ ਤੇ ਸਾਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਹੁਣ ਇਹ ਨਾ ਮਿਰਚਾਂ ਵੀ ਹੋ ਗਈਆਂ ਨੇ ਆ ਚੰਗੀ ਤਰ੍ਹਾਂ ਤੇ ਅਚਾਰ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਐਪਲ ਦਾ ਪਾਵਾਂਗੇ ਸਿਰਕਾ। ਦੇਖੋ ਜੀ, ਇਹ ਸਿਰਕਾ ਪਾਵੇ ਨਾ, ਨਾਲੇ ਤਾਂ ਇਹਦਾ ਜਿਹੜਾ ਟੇਸਟ ਹੁੰਦਾ ਨਾ, ਉਹਦੇ ਵਿੱਚ ਥੋੜਾ ਜਿਹਾ ਮਠਿਆਸ ਜਿਹਾ ਆ ਜਾਂਦਾ ਹੈ। ਇਹ ਐਪਲ ਦਾ ਹੈਗਾ ਸਿਰਕਾ, ਇਹਦੇ ਨਾਲ ਪਾਉਣ ਨਾਲ ਨਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਹ ਤੁਸੀਂ ਨਾ ਦੋ ਤਿੰਨ ਕੁ ਚਮਚੇ ਹੀ ਪਾਉਣੇ ਆ, ਇਹ ਲੰਬੇ ਸਮੇਂ ਤੱਕ ਨਾ ਆਪਣਾ ਅਚਾਰ ਖਰਾਬ ਨਹੀਂ ਹੋਊਗਾ। ਤੇ ਇੰਨਾ ਕੁ ਆਪਾਂ ਨੇ ਪਾ ਦੇਣਾ। ਇਹ ਜਿਵੇਂ ਫਿੱਕਾ ਫਿੱਕਾ ਜਿਹਾ ਹੁੰਦਾ ਨਾ, ਇਹ ਕੋਈ ਇਹਦਾ ਸਵਾਦ ਨਹੀਂ ਹੁੰਦਾ ਹੈਗਾ। ਇਹ ਹੁਣ ਐਪਲ ਦੇ ਸਿਰਕੇ ਨਾਲ ਨਾ ਥੋੜਾ ਜਿਹਾ ਨਾ ਖੱਟ ਮਿੱਠਾ ਜਿਹਾ ਹੋ ਗਿਆ ਏ ਤੇ ਖਾਣ ਨੂੰ ਵੀ ਫਿਰ ਬਹੁਤ ਜ਼ਿਆਦਾ ਟੇਸਟੀ ਲੱਗੂਗਾ। ਦੇਖੋ ਜੀ, ਜਿਹੜਾ ਇਹ ਐਪਲ ਦਾ ਸਿਰਕਾ ਹੁੰਦਾ ਨਾ, ਆਪਣੀ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦਾ। ਪੇਟ ਦੀ ਕਿਸੇ ਨੂੰ ਸਮੱਸਿਆ ਹੁੰਦੀ ਹੈ ਨਾ ਵੀ ਉਹਨੂੰ ਰੋਟੀ ਹਾਜ਼ਮ ਨਹੀਂ ਹੁੰਦੀ ਹੈਗੀ, ਸਵੇਰੇ ਉੱਠ ਕੇ ਸਿੰਪਲ ਪਾਣੀ ਦੇ ਵਿੱਚ ਇਹਦੇ ਦੋ ਚਮਚੇ ਪਾ ਕੇ ਪੀ ਲਓ ਤੇ ਪੇਟ ਵਾਸਤੇ ਬਹੁਤ ਵਧੀਆ ਹੈ। ਜਦੋਂ ਵੀ ਅਸੀਂ ਘਰ ਵਿੱਚ ਅਚਾਰ ਚਟਨੀਆਂ ਬਣਾਉਂਦੇ ਆ ਨਾ, ਅਸੀਂ ਗੰਨੇ ਦਾ ਸਿਰਕਾ ਨਹੀਂ ਵਰਤਦੇ ਹੈਗੇ, ਬਸ ਐਪਲ ਦਾ ਹੀ ਸਿਰਕਾ ਲਿਆਉਣਾ, ਇਹ ਬਹੁਤ ਵਧੀਆ ਹੁੰਦਾ ਹੈ। ਤੇਜ਼ ਕਰ ਲਈ ਮਾੜਾ ਜਿਹਾ ਗੈਸ। ਚਲੋ ਜੀ, ਇਹਨੂੰ ਨਾ ਇੱਕ ਦੋ ਮਿੰਟ ਦਾ ਨਾ ਆਪਾਂ ਹੋਰ ਸੇਕ ਲਵਾ ਦਿੰਦੇ ਆ। ਜਿਹੜਾ ਸਿਰਕਾ ਨਾ ਇਹ ਨਾਲੇ ਨਾ ਵਿੱਚ ਇਹਦੇ ਖਤਮ ਹੋ ਜਾਊਗਾ, ਫਿਰ ਸੁੱਕਾ ਸੁੱਕਾ ਅਚਾਰ ਬਣ ਜਾਊਗਾ ਆਪਣਾ। ਬਸ ਇਹਨੂੰ ਠੰਡਾ ਕਰਕੇ ਨਾ ਤੁਸੀਂ ਕਿਸੇ ਡੱਬੇ 'ਚ ਪਾ ਕੇ ਰੱਖ ਦਿਓ। ਜਦੋਂ ਰੋਟੀ ਖਾਣੀ ਆ ਤੇ ਨਾਲ ਦੋ ਤਿੰਨ ਪੀਸ ਲੈ ਲਓ ਤੇ ਬਹੁਤ ਵਧੀਆ ਰੋਟੀ ਲੱਗਦੀ ਹੈ। ਦੇਖੋ ਜੀ, ਆਪਣੇ ਨੂੰ ਇਹਦਾ ਅਚਾਰ ਦਾ ਕਲਰ ਬਹੁਤ ਸੋਹਣਾ ਆਇਆ, ਕੋਈ ਐਂ ਨਹੀਂ ਹੈਗਾ ਵੀ ਕਾਲਾ ਕਾਲਾ ਜਿਹਾ ਹੋਇਆ। ਦੇਖੋ ਐਨ ਕਿੰਨਾ ਵਧੀਆ ਕਲਰ ਹੈ। ਉਹ ਓਕਣਾ ਤਾਂ ਨਹੀਂ ਲੱਗਦਾ ਜਿਵੇਂ ਆਪਾਂ ਗਲਗਲ ਦਾ ਅਚਾਰ ਬਣਾਉਂਦੇ ਹੁੰਦੇ ਆ, ਇਸ ਤਰ੍ਹਾਂ ਦੇ ਪੀਸ ਲੱਗਦੇ ਆ। ਦੇਖੋ ਜੀ, ਜਿੰਨਾ ਕੁ ਆਪਾਂ ਨੇ ਸਿਰਕਾ ਪਾਇਆ ਤਾਂ ਨਾ, ਸਾਰਾ ਹੀ ਦੇਖੋ ਇਹਦੇ ਵਿੱਚੇ ਨਾ ਰਚ ਗਿਆ ਏ। ਮਿਰਚਾਂ ਪਹਿਲਾਂ ਕਿੰਨੀਆਂ ਕੈੜੀਆਂ ਤੀਆਂ, ਹੁਣ ਮਿਰਚਾਂ ਵੀ ਐਨ ਚੰਗੀ ਤਰ੍ਹਾਂ ਬਣ ਕੇ ਹੋ ਗਈਆਂ ਨੇ ਤਿਆਰ। ਦੇਖੋ ਜੀ, ਕੋਈ ਇੰਨਾ ਬਾਹਲਾ ਟਾਈਮ ਨਹੀਂ ਲੱਗਿਆ ਹੈਗਾ। ਚਲੋ ਹੁਣ ਆਪਾਂ ਗੈਸ ਕਰ ਦਿੰਦੇ ਆ ਬੰਦ।
ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ। ਵਾਸਤੇ ਰੱਖਦੇ ਆਂ। ਜਦੋਂ ਫਿਰ ਇਹ ਨਾ ਠੰਡਾ ਹੋ ਗਿਆ ਨਾ, ਫਿਰ ਆਪਾਂ ਨੇ ਇੱਕ ਡੱਬੇ ਦੇ ਵਿੱਚ ਪਾ ਕੇ ਨਾ ਇਹਨੂੰ ਸਟੋਰ ਕਰਕੇ ਰੱਖ ਦਿੰਦੇ ਆ। ਚਲੋ ਜੀ, ਅਸੀਂ ਵੀ ਅਚਾਰ ਬਣਾ ਲਿਆ ਹੈ। ਤੁਸੀਂ ਵੀ ਇਸ ਤਰੀਕੇ ਨਾਲ ਔਲਿਆਂ ਦਾ ਅਚਾਰ ਬਣਾ ਕੇ ਜ਼ਰੂਰ ਖਾਇਓ ਤੇ ਆਪਣੀ ਫੈਮਿਲੀ ਨੂੰ ਖਿਲਾਇਓ। ਤੁਹਾਡੀ ਫੈਮਿਲੀ ਫਿਰ ਦੱਸੂਗੀ ਵੀ ਕਿੱਦਾਂ ਦਾ ਬਣਿਆ। ਤੇ ਸਾਡੀ ਫੈਮਿਲੀ ਨੂੰ ਤਾਂ ਨਾ ਬਹੁਤ ਜ਼ਿਆਦਾ ਨਾ ਵਧੀਆ ਲੱਗਦਾ ਇਹ ਅਚਾਰ। ਬਾਹਲੇ ਮਸਾਲੇ ਨਹੀਂ ਪੈਂਦੇ ਹੈਗੇ, ਜਿਵੇਂ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਮਸਾਲੇ ਹੁੰਦੇ ਨਾ, ਉਹਨਾਂ ਦੇ ਨਾਲ ਹੀ ਬਣ ਕੇ ਅਚਾਰ ਤਿਆਰ ਹੋ ਜਾਂਦਾ ਹੈ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।